ਇਹ ਜੀਵਨ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਬਚਪਨ ਤੋਂ ਲੈ ਕੇ ਹੁਣ ਤੱਕ ਤੁਸੀਂ ਖੇਡ ਰਹੇ ਹੋ, ਤਾਂ ਕਿਸ ਤਰ੍ਹਾਂ ਦੀ ਮਦਦ ਸਰਕਾਰਾਂ ਵੱਲੋਂ, ਪ੍ਰਸ਼ਾਸਨ ਲਗਾਤਾਰ ਕਹਿੰਦਾ ਕਿ ਅਸੀਂ ਭਾਵੇਂ ਕਿਸੇ ਵੀ ਵੇਲੇ ਦੀ ਸਰਕਾਰ ਹੋਵੇ, ਪਿਛਲੇ 20-25 ਸਾਲਾਂ ਦੀ ਗੱਲ ਕਰੀਏ ਤਾਂ ਹਮੇਸ਼ਾ ਦਾਅਵੇ ਕੀਤੇ ਜਾਂਦੇ ਆ ਕਿ ਅਸੀਂ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਬਹੁਤ ਵੱਡੇ ਕਦਮ ਚੁੱਕ ਰਹੇ ਹਾਂ, ਕਿ ਤੁਹਾਡਾ ਤਜਰਬਾ ਕਿਸ ਤਰ੍ਹਾਂ ਦਾ ਰਿਹਾ?
ਜਿਹੜੀ ਪੰਜਾਬ ਸਰਕਾਰ ਦੀ ਖੇਡ ਨੀਤੀ ਹੈ ਜੀ, ਸਾਡੀ ਹਰਿਆਣਾ ਸਰਕਾਰ ਨਾਲੋਂ ਬਹੁਤ ਥੱਲੇ ਹੈ ਜੀ।
ਜੀ। ਜੀ।
ਸਾਡੀ ਇਸ ਵਾਰ ਹਾਕੀ ਟੀਮ ਨੇ ਓਲੰਪਿਕ ਦੇ ਵਿੱਚ ਮੈਡਲ ਜ਼ਰੂਰ ਜਿੱਤਿਆ ਹੈਗਾ। ਉਹ ਸਾਡੇ ਜਿਹੜੇ ਕੋਚ ਸੀ, ਉਹਨਾਂ ਦੀ ਟੈਕਨੀਕ ਬੜੀ ਤਕੜੀ ਸੀ, ਜਿਸ ਤਰ੍ਹਾਂ ਉਹਨਾਂ ਨੇ ਪੈਨਲਟੀ ਸਟ੍ਰੋਕ ਲੈਣਾ ਤੇ ਉਹ ਟੈਕਨੀਕ ਦੇ ਨਾਲ ਜਿੱਤ ਗਏ।
ਜੀ।
ਬਾਕੀ ਖਿਡਾਰੀ ਸਾਡੇ ਬੜੇ ਤਕੜੇ ਆ ਜਿਹੜੀ ਹਾਕੀ। ਬਾਕੀ ਜਿਹੜੇ ਅਸੀਂ ਬੈਠਣ ਵਾਲੇ ਖਿਡਾਰੀ ਆ, ਸਾਨੂੰ ਤਾਂ ਕੋਈ ਖਿਡਾਰੀ ਸਮਝਦਾ ਹੀ ਨਹੀਂ ਹੈ। ਸਾਨੂੰ ਤਾਂ ਕਹਿੰਦੇ ਖੁੰਡੀ ਲੈ ਕੇ ਤੁਰਿਆ ਕਰੋ ਤੁਸੀਂ, ਸਾਡੇ ਇੱਦਾਂ ਦੀ ਮਤਲਬ ਲੋਕਾਂ ਦੀ ਭਾਸ਼ਾ ਜੀ।
ਹੂੰ।
ਪਰ ਅਸੀਂ ਮੇਰੇ ਵਰਗੇ ਜਿਹੜੇ ਬੰਦੇ, ਖਾਸ ਕਰ ਮੈਂ ਚਾਹੁੰਦਾ ਵੀ ਮੈਂ ਆਪ ਵੀ ਦੌੜਦਾ ਅਤੇ ਹੋਰਾਂ ਨੂੰ ਵੀ ਦੌੜਨ ਲਾਵਾਂ। ਮੈਂ 40-40 ਸਾਲ ਦੇ, 50-50 ਸਾਲ ਵਾਲੇ, 60-60 ਸਾਲ ਵਾਲੇ ਆਪਦੇ ਨਾਲ ਜੋੜੇ ਹੋਏ ਆ, ਜਿਨ੍ਹਾਂ ਨੂੰ ਵਾਕ ਕਰਨੀ ਸਿਖਾਈ, ਦੌੜਨਾ ਸਿਖਾਇਆ। ਮਤਲਬ ਇਹ ਸਾਰੇ ਤਾਂ ਨਹੀਂ, ਚਾਹੇ ਪੰਜ ਬੰਦੇ ਚਾਹੇ ਸੱਤ ਬੰਦੇ, ਇੰਨੇ ਕੁ ਮੇਰੇ ਨਾਲ ਮਿਲ ਗਏ ਆ।
ਜੀ।
ਉਹਨਾਂ ਨੂੰ ਸ਼ਾਟ ਪੁੱਟ ਸਿਖਾਇਆ, ਗੋਲਾ, ਡਿਸਕਸ ਥਰੋ ਸਿਖਾਈ, ਹੈਮਰ ਕਿਸ ਤਰ੍ਹਾਂ ਘੁੰਮਣ ਕੇ ਵੀ ਥਰੋ ਕਰਨੀ ਆ ਉਹ ਸਿਖਾਈ। ਮੈਂ ਚਾਹੁੰਦਾ ਵੀ ਜਿਸ ਤਰ੍ਹਾਂ ਮੇਰੀ ਜ਼ਿੰਦਗੀ ਹੈ, ਮੇਰੇ ਨਾਲ ਵਾਲਾ ਆਸਾ ਪਾਸਾ ਮੇਰੇ ਵਰਗਾ ਹੀ ਹੋਵੇ, ਮੇਰੇ ਨਾਲ ਹੋਰ ਕੋਈ ਬੰਦਾ ਨਾ ਹੋਵੇ, ਸਿਰਫ ਖਿਡਾਰੀ ਹੋਵੇ ਜਿਹੜਾ ਮੇਰੇ ਨਾਲ ਖੇਡਾਂ ਦੀ ਗੱਲ ਕਰੇ। ਹਾਂ, ਕੋਈ ਪੋਲੀਟਿਕਸ ਦੀ, ਕੋਈ ਅਕਾਲੀ ਪਾਰਟੀ, ਕਾਂਗਰਸ, ਸਭ ਇੱਕੋ ਤਰ੍ਹਾਂ ਦੇ ਹੁੰਦੇ ਆ।